ਲੇਡੀਜ਼ ਹੁੰਦੀਆਂ ਨਾ ਵਿਚਾਰੀਆਂ, ਉਹ ਮਤਲਬ ਕਿ ਘਬਰਾ ਕੇ ਉੱਥੇ ਡਿੱਗ ਜਾਂਦੀਆਂ।
ਗੈਸ ਨਾਲ ਫਟਿਆ, ਕੀ ਫਟਿਆ ਜੀ, ਇਹ ਆਪਾਂ ਨੂੰ ਨਹੀਂ ਪਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਜੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਕੰਮ ਨਹੀਂ ਕਰਵਾਉਂਦੀ ਤਾਂ ਵੀ ਲੋਕ ਪਰੇਸ਼ਾਨ ਨੇ, ਜੇ ਕੰਮ ਕਰਵਾਉਂਦੀ ਹੈ ਤੇ ਤਾਂ ਵੀ ਲੋਕ ਪਰੇਸ਼ਾਨ ਹੀ ਨਜ਼ਰ ਆਉਂਦੇ ਨੇ। ਤੇ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਇੱਕ ਰੋਡ ਬਣੀ ਸੀ, ਰੋਡ ਜੇ ਨਹੀਂ ਬਣੀ ਸੀ ਤਾਂ ਵੀ ਲੋਕ ਦੁਖੀ ਸਨ। ਇੱਥੋਂ ਲੰਘਣਾ ਰਾਹਗੀਰਾਂ ਦਾ ਬੜਾ ਔਖਾ ਸੀ। ਆਟੋ ਵਾਲੇ ਵੀ ਇੱਥੇ ਆਟੋ ਪਲਟਣ ਦੀਆਂ ਖਬਰਾਂ ਨਿੱਤ ਦਿਹਾੜੇ ਸੁਣਨ ਨੂੰ ਮਿਲਦੀਆਂ ਸਨ। ਤੇ ਜੇ ਇਹ ਰੋਡ ਬਣਾ ਦਿੱਤੀ ਗਈ ਹੈ ਤੇ ਤਾਂ ਵੀ ਲੋਕ ਇੱਥੋਂ ਪਰੇਸ਼ਾਨ ਹੋ ਕੇ ਲੰਘਦੇ ਨੇ, ਦੁਖੀ ਹੋ ਕੇ ਲੰਘਦੇ ਨੇ, ਕਿਉਂਕਿ ਇਹ ਜਿਹੜੀ ਰੋਡ ਹੈ ਅਜੇ ਥੋੜ੍ਹਾ ਹੀ ਸਮਾਂ ਹੋਇਆ ਜੋ ਰੇਲਵੇ ਪ੍ਰਸ਼ਾਸਨ ਦੇ ਅਧੀਨ ਆਉਂਦੀ ਹੈ, ਰੇਲਵੇ ਵਿਭਾਗ ਵਿਭਾਗ ਦੇ ਅਧੀਨ ਆਉਂਦੀ ਹੈ। ਤੇ ਇਹ ਨਵੀਂ ਰੋਡ ਜੋ ਬਣਾਈ ਗਈ ਸੀ ਕੁਝ ਸਮਾਂ ਪਹਿਲਾਂ, ਤੇ ਇਸ ਦੇ ਹਾਲਾਤ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਸੜਕ ਜਿਹੜੀ ਹੈ ਇਹ ਬਣਾਈ ਹੋਈ ਇਹ ਵਿੱਚੋਂ ਪਾੜ ਗਈ ਹੈ। ਇਹ ਸਾਰੇ ਦ੍ਰਿਸ਼ G B C update ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰਿੰਸ ਜੀ, ਇੱਧਰ ਵੀ ਕੈਮਰਾ ਮਾਰਿਓ ਜਰਾ। ਆ ਦੇਖੋ, ਪੱਥਰ ਜਿਹੜਾ ਵਿੱਚੋਂ ਪਾੜ ਚੁੱਕਾ ਹੋਇਆ ਤੇ ਕਿੰਨੀ ਕੁ ਮਜ਼ਬੂਤੀ ਨਾਲ ਇਹ ਬਣਾਈ ਗਈ ਆ, ਇਹ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਵਿਭਾਗ ਵੱਲੋਂ ਕਿੰਨੀ ਇਮਾਨਦਾਰੀ ਨਾਲ ਇਹ ਕੰਮ ਕੀਤਾ ਗਿਆ। ਸਿਰਫ ਇੱਕ ਲੋਕ ਦਿਖਾਵਾ ਹੀ ਕਹਿ ਸਕਦੇ ਹਾਂ, ਸਿਰਫ ਖਾਨਾ ਪੂਰਤੀ ਕਹਿ ਸਕਦੇ ਹਾਂ ਕਿ ਇਹ ਇੱਕ ਖਾਨਾ ਪੂਰਤੀ ਕੀਤੀ ਗਈ ਆ। ਇਹ ਰੋਡ ਬਣਾ ਕੇ ਸਿਰਫ ਲੋਕਾਂ ਨੂੰ ਇੱਕ ਗੁੰਮਰਾਹ ਕੀਤਾ ਗਿਆ। ਜਦੋਂ ਲੋਕ ਇਹਦਾ ਵਿਦਰੋਹ ਕਰਦੇ ਸੀ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਇਸ ਨੂੰ ਧਿਆਨ ਵਿੱਚ ਲਿਆ ਕੇ ਇਸ ਦਾ ਕੰਮ ਚਲਾਇਆ ਗਿਆ। ਤੇ ਇੱਕ ਪਾਸੇ ਜੇ ਨਜ਼ਰ ਮਾਰੀਏ ਰੇਲਵੇ ਸਟੇਸ਼ਨ ਦੀ, ਰੇਲਵੇ ਸਟੇਸ਼ਨ ਵੀ ਨਵਾਂ ਬਣ ਰਿਹਾ। ਤੇ ਸਾਡੇ ਨਾਲ ਵੀ ਇੱਥੇ ਰਾਹਗੀਰ ਮੌਜੂਦ ਨੇ। ਸਰ, ਸਵਾਗਤ ਹੈ ਤੁਹਾਡਾ G B C update ਵਿੱਚ। ਕੀ ਨਾਮ ਹੈ ਸਰ?
ਮੇਰਾ ਨਾਮ ਰਾਮਜੀਤ ਔਰ ਸੋਨ- ਇਹ ਸੋਨੂ ਆ ਜੀ। ਇਹ ਮੈਂ ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ ਜੀ। ਆਪਾਂ ਚਲੋ ਤੁਹਾਨੂੰ ਲੱਭ ਰਹੇ ਸੀ ਕਈ ਦਿਨਾਂ ਤੋਂ, ਤੁਸੀਂ ਲੱਭ ਨਹੀਂ ਰਹੇ ਸੀ। ਤੇ ਮਤਲਬ ਕਿ ਨਾ ਇਹ ਜਿਹੜੀ ਸੜਕ ਆ, ਇਹ ਪਤਾ ਨਹੀਂ ਥੋੜ੍ਹੇ ਦਿਨ ਹੋਈ ਸੀ ਇਹਨੂੰ ਬਣੀ ਨੂੰ ਹਾਲੇ, ਤੇ ਆ ਦੇਖੋ ਥਾਂ ਥਾਂ ਟੁੱਟੀ ਪਈ ਆ। ਤੇ ਇੱਕ ਉਹ ਪਿੱਛੇ ਜੋੜ ਪਾਇਆ ਜੀ, ਉਹ ਹਾਲੇ ਮਤਲਬ ਕਿ ਇਹਨੇ ਸਹੀ ਤਰ੍ਹਾਂ ਉਹਨੂੰ ਜੋੜਿਆ ਨਹੀਂ ਹੈਗਾ। ਤੇ ਉਹ ਜਿਹੜੀ ਨੋਰਮਲ ਸੜਕ ਆ ਤੇ ਜਿਹੜੀ ਉਹਨਾਂ ਨੇ ਨਵੀਂ ਪਾਈ ਹੈ ਨਾ, ਤੇ ਉਹਦਾ ਡਿਸਟੈਂਸ ਬਹੁਤ ਜ਼ਿਆਦਾ ਆ। ਤੇ ਜਦੋਂ ਉੱਧਰੋਂ ਲੋਕੀ ਆਉਂਦੇ ਨਾ, ਪਤਾ ਨਹੀਂ ਲੱਗਦਾ ਵੀ ਉਹ ਇੰਨੀ ਉੱਚੀ ਨੀਵੀਂ ਆ, ਤੇ ਆ ਕੇ ਬਹੁਤ ਸਾਰੇ ਲੋਕ ਉੱਥੇ ਡਿੱਗਦੇ ਆ। ਇੱਕ ਇੱਕ ਦਿਨ ਕੁੜੀ ਆ ਰਹੀ ਸੀ ਜਿੰਮ ਤੋਂ, ਡਿੱਗੀ ਤੇ ਮੈਂ ਉਹਨੂੰ ਚੱਕਿਆ, ਉਹਦੇ ਕਾਫੀ ਸੱਟਾਂ ਸੁੱਟਾਂ ਲੱਗੀਆਂ। ਚਲੋ ਜੀ, ਤੇ ਹੋਰ ਕੋਈ ਇੱਥੇ ਚੱਕਣ ਵਾਲਾ ਨਹੀਂ, ਉਹਨੂੰ ਕਿਸੇ ਨੇ ਨਹੀਂ ਦੇਖਿਆ। ਆ ਦੋ ਤਿੰਨ ਦਿਨ ਹੋਰ ਹੋ ਗਏ ਆ ਤੇ ਇੱਕ ਬਜ਼ੁਰਗ ਜੀ ਵੀ ਆਏ, ਉਹ ਬਜ਼ੁਰਗ ਵੀ ਉੱਥੇ ਡਿੱਗੇ ਆ ਜੀ, ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ। ਉੱਥੋਂ ਫਿਰ ਇੱਕ ਅੰਕਲ ਆਏ, ਉਹਨਾਂ ਨੇ ਮਤਲਬ ਕਿ ਇਹਨਾਂ ਦੇ ਥੋੜ੍ਹਾ ਜਿਹੜਾ ਡਿਪਾਰਟਮੈਂਟ ਇਹਨਾਂ ਦਾ ਹੈਗਾ ਆ ਇਹ ਸੜਕ ਬਣਾਉਣਾ, ਇਹਨਾਂ ਦੀ ਜੇਸੀਬੀ ਲਿਜਾ ਕੇ ਇਹਨਾਂ ਦਾ ਮਿੰਨਤ ਤਰਲਾ ਕਰਕੇ ਉੱਥੋਂ ਤੇ ਮਿੱਟੀ ਪਵਾਈ ਆ, ਪਰ ਉਹ ਮਿੱਟੀ ਹੁਣ ਉੱਥੋਂ ਫੇਰ ਖਿਸਕ ਗਈ ਆ। ਉੱਥੋਂ ਬਹੁਤ ਲੋਕੀ ਸਾਰੇ ਡਿੱਗਦੇ ਆ ਜੀ, ਬਹੁਤ ਖਸਤਾ ਹਾਲਤ ਆ, ਪਤਾ ਨਹੀਂ ਹੁਣ ਕਿੱਦਾਂ ਬਣਾਈ ਹੈ ਜੀ, ਕਿੱਦਾਂ ਨਹੀਂ ਬਣਾਈ ਹੈਗੀ ਆ।
ਇੱਕ ਪਾਸੇ ਰੇਲਵੇ ਸਟੇਸ਼ਨ ਦੀ ਤਿਆਰੀਆਂ ਹੋ ਰਹੀਆਂ ਨੇ, ਨਵਾਂ ਰੇਲਵੇ ਸਟੇਸ਼ਨ ਬਣਾਇਆ ਜਾ ਰਿਹਾ, ਦੂਜੇ ਪਾਸੇ ਜੇ ਹਾਲਾਤ ਵੇਖੀਏ ਤਾਂ ਇੱਥੇ ਤੱਕ ਪਹੁੰਚਣ ਦੀ ਕਿੰਨੀ ਦਿੱਕਤ ਆ ਸਕਦੀ ਹੈ?
ਬਹੁਤ ਸਰ ਦਿੱਕਤ ਆ ਜੀ, ਬੱਚੇ ਬਹੁਤ ਡਿੱਗਦੇ ਆ ਜਾਂ ਲੇਡੀਜ਼ ਹੁੰਦੀਆਂ ਨਾ ਵਿਚਾਰੀਆਂ, ਉਹ ਮਤਲਬ ਕਿ ਘਬਰਾ ਕੇ ਉੱਥੇ ਡਿੱਗ ਜਾਂਦੀਆਂ। ਜਿੱਦਾਂ ਰੋਡ ਟੁੱਟਾ ਪਿਆ, ਹੁਣ ਦੇਖੋ ਜੀ ਤੁਸੀਂ ਸਿੱਧੇ ਜਾਂਦੇ ਪਏ ਆ, ਗੱਭੇ ਰੋਡ ਟੁੱਟਾ ਦਿਸਦਾ ਹੀ ਨਹੀਂ ਪਿਆ। ਜਦੋਂ ਬਲ ਯਕਦਮ ਜਾ ਕੇ ਜਦੋਂ ਡਿੱਗਦਾ ਨਾ ਬੰਦਾ, ਫਿਰ ਪਤਾ ਲੱਗਦਾ ਜੀ। ਮੇਰਾ ਮੈਂ ਇੱਥੋਂ ਡੇਲੀ ਅਪ ਡਾਊਨ ਕਰਦਾ ਜੀ, ਇੱਥੇ ਮੇਰਾ ਰੇਲਵੇ ਸਟੇਸ਼ਨ ਜਿਹੜੀ ਐਕਸਚੇਂਜ ਹੈਗੀ ਨਾ ਰੇਲ ਮੰਡੀ, ਮੈਂ ਇੱਥੇ ਜੋਬ ਕਰਦਾ ਬੀ ਐਸ ਐਨ ਐਲ, ਤੇ ਇੱਥੇ ਮੇਰੇ ਸਾਹਮਣੇ ਕਿੰਨੇ ਹੀ ਲੋਕੀ ਡਿੱਗਦੇ ਆ ਜੀ।
ਤੇ ਲੋਕੀ ਬਹੁਤ ਗਾਲਾਂ ਕੱਢਦੇ, ਅਸੀਂ ਲੰਘਦੇ ਵੜਦੇ ਐ ਵੀ ਇਹਨਾਂ ਨੂੰ ਦੀਦਾ ਨਹੀਂ ਹੈਗਾ, ਜਦ ਕਿ ਸਾਰੇ ਮਤਲਬ ਕਿ ਅਧਿਕਾਰੀ ਇੱਥੇ ਕੋਲੇ ਹੀ ਹੁੰਦੇ ਨਾ, ਸਾਰੇ ਸਾਹਮਣੇ ਸਾਹਮਣੇ ਹੀ ਹੁੰਦਾ ਇਹਨਾਂ ਦੇ ਕੁਛ ਸਾਰਾ ਕੁਛ।
ਕਿੱਥੋਂ ਤੱਕ ਉਮੀਦ ਰੱਖਦੇ ਹੋ ਕਿ ਸਿਰਫ ਖਾਨਾ ਪੂਰਤੀ ਕੀਤੀ ਗਈ, ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਸੜਕ ਬਣਾ ਕੇ?
ਇਹ ਤਾਂ ਸਰ ਹੁਣ ਇਹਨਾਂ ਨੂੰ ਪਤਾ ਜੀ, ਇਹ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਆ, ਪੜ੍ਹੇ ਲਿਖੇ ਜ਼ਿਆਦਾ ਆ ਜੀ। ਇਹਨਾਂ ਨੇ ਕਿੱਦਾਂ ਦਾ ਮਟੀਰੀਅਲ ਪਾਇਆ, ਉਹਨੂੰ ਕਿਸ ਤਰੀਕੇ ਨਾਲ ਤਿਆਰ ਕੀਤਾ, ਕਿਸ ਲੈਵਲ ਨਾਲ ਤਿਆਰ ਕੀਤਾ। ਤੇ ਬ- ਦੇਖੋ ਤੁਹਾਡੇ ਸਾਹਮਣੇ ਦੱਸਣ ਦੀ ਕੋਈ ਲੋੜ ਨਹੀਂ ਹੈਗੀ, ਸਾਰੇ ਬੰਦੇ ਇੱਥੋਂ ਡੇਲੀ ਲੰਘਣ ਵਾਲੇ ਹੈਗੇ ਆ ਜੀ। ਹਾਂਜੀ।
ਸੋ ਸਾਡੇ ਨਾਲ ਹੋਰ ਵੀ ਇੱਥੇ ਰਾਹਗੀਰ ਮੌਜੂਦ ਨੇ ਜੋ ਇੱਥੋਂ ਸਵਾਰੀਆਂ ਲੈ ਕੇ। ਹਾਂਜੀ ਭਾਈ, ਤੁਸੀਂ ਰੋਜ਼ ਆਟੋ ਲਾ ਕੇ ਨਿਕਲਦੇ ਹੋ ਇੱਥੇ ਜੀ?
ਹਾਂਜੀ, ਨਹੀਂ, ਕਿਤੇ ਕਿਤੇ ਜਾਂਦੇ ਆ।
ਕਿਤੇ ਕਿਤੇ ਨੇ ਕਿੱਦਾਂ ਰਾਹ ਦੇਖਦੇ ਹੋ ਇੱਥੇ ਜਿਹੜਾ ਬਣਿਆ ਹੋਇਆ ਹੈ?
ਰਾਹ ਇੱਦਾਂ ਹੀ ਆ, ਕਿਤੇ ਠੀਕ ਵੀ ਹੈ ਥੋੜ੍ਹਾ, ਕਿਤੇ ਦੂਜੇ।
ਰੋਡ ਬਣਨ ਤੋਂ ਪਹਿਲਾਂ ਵੀ ਤੁਹਾਨੂੰ ਇੱਥੇ ਮੁਸ਼ਕਲ ਆਉਂਦੀ ਸੀ ਲੰਘਣ ਲੱਗਿਆ, ਤੇ ਬਣਨ ਤੋਂ ਬਾਅਦ ਵੀ ਇਹ ਦਿੱਕਤ ਆਉਂਦੀ ਪਈ ਹੈ?
ਹਾਂਜੀ ਹਾਂਜੀ, ਪਹਿਲਾਂ ਜ਼ਿਆਦਾ ਸੀ। ਬਣਨ ਤੋਂ ਬਾਅਦ ਥੋੜ੍ਹੀ ਆਉਂਦੀ ਪਈ ਪਿੱਛੇ ਆ।
road road ਟੁੱਟ ਚੁੱਕੀ ਸਾਰੀ, ਸਟੇਸ਼ਨ ਨਵਾਂ ਬਣਦਾ ਪਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਟੇਸ਼ਨ ਤਾਂ ਬਣਦਾ ਪਿਆ ਨਵਾਂ, ਸੜਕ ਤਾਂ ਹੀ ਕਰਕੇ।
ਸੜਕ ਦੇ ਹਾਲਾਤ ਬਹੁਤ ਹੀ ਨਾਜ਼ੁਕ ਨੇ। ਸਰ ਵੀ ਖੜੇ ਆ ਮੋਟਰਸਾਈਕਲ ਸਟਾਰਟ ਕਰਕੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ ਜੀ?
ਜਸਪਾਲ ਰਾਏ ਗਾਲਾ ਜੀ।
ਹਾਂਜੀ ਜਸਪਾਲ ਜੀ, ਦੁੱਧ ਢੋਂਦੇ ਤੁਸੀਂ ਤੇ ਰੋਜ਼ ਇੱਥੋਂ ਲੰਘਾ ਤੁਹਾਡਾ ਜੀ?
ਹਾਂਜੀ, ਚਾਲੀ ਸਾਲ ਤੋਂ ਜੀ।
ਚਾਲੀ ਸਾਲ ਹੋ ਗਏ ਜੀ।
ਹਾਂਜੀ,
ਤੇ ਕਿਵੇਂ ਦੇਖਦੇ ਹੋ ਇਸ ਰੋਡ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਜੀ?
ਹੁਣ ਵਧੀਆ ਬਣਿਆ ਜੀ। ਪਹਿਲੋਂ ਤਾਂ ਬਸ ਐਵੇਂ ਹੀ ਉੱਥੇ ਬਣ ਗਿਆ ਦੋ ਫੁੱਟ, ਦਸ ਫੁੱਟ ਉੱਥੇ ਬਣ ਗਿਆ, ਵੀਹ ਫੁੱਟ ਉੱਥੇ ਬਣ ਗਿਆ, ਰਾਤ ਨੂੰ ਬਣਿਆ, ਸਵੇਰ ਨੂੰ ਬਜਰੀ ਇਕੱਠੀ ਹੋ ਗਈ, ਨਹੀਂ ਸੀ ਬਣਿਆ। ਮੇਰੇ ਹੀ ਹੋਸ਼ ਦੇ ਵਿੱਚ ਜਦੋਂ ਤੋਂ ਰੋਡ ਬਣਿਆ ਪਹਿਲੀ ਵਾਰ ਵਧੀਆ ਰੋਡ ਬਣਿਆ ਜੀ।
ਜੇ ਰੋਡ ਜਿਹੜਾ ਬਣਿਆ, ਹਾਂਜੀ,
ਇਹ ਪਾਟ ਗਿਆ। ਹਾਂਜੀ, ਰੋਡ ਪਾਟਿਆ ਜੀ, ਇਹ ਪਤਾ ਨਹੀਂ ਵੀ ਠੇਕੇਦਾਰ ਦੀ ਕਮਜ਼ੋਰੀ ਕੀ ਹੈ ਜੀ, ਸਾਨੂੰ ਨਹੀਂ ਪਤਾ। ਮੈਂ ਵੀ ਰੋਜ਼ ਦੇਖਦਾ, ਪਰ ਪ- ਪ੍ਰਸ਼ਾਸਨ ਵੱਲੋਂ ਕੁਝ ਨਹੀਂ ਮੈਨੂੰ ਕਮਜ਼ੋਰੀ ਲੱਗੀ, ਠੇਕੇਦਾਰ ਦੀ ਮੈਨੂੰ ਵਿੱਚ ਬੇਈਮਾਨੀ ਲੱਗਦੀ ਜੀ। ਜਿਹੜਾ ਮੇਰਾ ਹਿਸਾਬ ਕਿਤਾਬ ਨਹੀਂ, ਉਮਰ ਦੇ ਹਿਸਾਬ ਦੇ ਨਾਲ ਮੈਂ ਜੋ ਤਜਰਬਾ ਕੀਤਾ, ਬਣਾਇਆ ਵਧੀਆ ਸੀ। ਜਿੱਦਾਂ ਹੀ ਇਹ ਗਰਮੀ ਪਈ ਨਾ, ਉਦਾਂ ਹੀ ਇਹ ਰੋਡ ਉੱਥੋਂ ਚੱਕਿਆ ਗਿਆ, ਗੈਸ ਨਾਲ ਫਟਿਆ, ਕੀ ਫਟਿਆ ਜੀ ਇਹ ਆਪਾਂ ਨੂੰ ਨਹੀਂ ਪਤਾ, ਕਿ ਆਪਾਂ ਕਿਹੜੇ ਇੰਜੀਨੀਅਰ ਆ, ਆਪਾਂ ਤਾਂ ਮਾਤੜ ਬੰਦੇ ਹੈ ਨਾ।
ਹੂੰ
ਤੇ ਪਹਿਲੋਂ ਨਾਲ ਵੈਸੇ ਵਧੀਆ ਜੀ ਲੰਘਣ ਨੂੰ ਵੀ। ਸਭ ਤੋਂ ਬੜੀ ਇਸ ਰੋਡ ਤੇ ਮੇਨ ਗੱਲ ਜਿਹੜੀ ਸੀ, ਜੇ ਭੰਗ ਬੂਟੀ ਵੱਢੀ ਗਈ ਇਸ ਕਰਕੇ ਜੀ
ਪਰ ਜੇ ਪਰ ਜੇ ਇਸੇ ਤਰ੍ਹਾਂ ਹੀ ਪਾੜਦਾ ਰਿਹਾ ਰੋਡ ਇਹ ਤਾਂ ਕਿੱਦਾਂ ਹਾਦਸਾ ਕਿੱਦਾਂ ਹੈਗਾ ਇਹ 'ਚ?
ਫੇਰ ਖਰਾਬ ਹਾਦਸਾ ਹਾਦਸਾ ਹੋਊਗਾ ਜੀ ਪੱਕਾ, ਫਿਰ ਫਿਰ ਪੱਕਾ ਹਾਦਸਾ ਹੋਊਗਾ ਜੀ। ਪਰ ਇੱਕ ਹੈਗਾ ਜੀ ਬਈ ਥੋੜ੍ਹਾ ਜਿਹਾ ਪ੍ਰਸ਼ਾਸਨ ਪਨੀ ਜਾਗਿਆ ਕਿੱਦਾਂ ਵੀ, ਚਲੋ ਤੁਹਾਡੇ ਵਰਗੇ ਜਿਹੜੇ ਬਾਈ ਕਵਰਿੰਗ ਕਰਦੇ ਉਹਨਾਂ ਵਾਰ ਕੇ ਵੀ ਇੱਥੇ ਥੋੜ੍ਹਾ ਜਿਹਾ ਹੁਣ ਲੇਡੀ ਵਾਸਤੇ ਵਧੀਆ ਹੋ ਗਿਆ ਜਿਹੜੀ ਭੰਗ ਬੂਟੀ ਵੱਢੀ ਗਈ, ਨਹੀਂ ਤਾਂ ਇੱਥੇ ਦਿਨੇ ਦੁਪਹਿਰੇ ਲੋਕੀ ਵਾਲੀਆਂ ਲਾ ਦਿੰਦੇ ਸੀ, ਬਹੁਤ ਮਾੜਾ ਹਾਲਾਤ ਸੀ। ਪਰ ਹੁਣ ਅੱਗੇ ਨਾਲੋਂ ਕੁਝ ਫਰਕ ਹੈ ਜੀ।
ਤੇ ਜਿਹੜੇ ਟੁੱਟ ਚੁੱਕੀ ਰੋਡ ਜਾਂ ਕਿਤੇ ਪਾੜ ਚੁੱਕੀ ਏ, ਇਹਦੀ ਰਿਪੇਅਰ ਹੋਣੀ ਚਾਹੀਦੀ ਜਾਂ ਨਹੀਂ?
ਰਿਪੇਅਰ ਬਿਲਕੁਲ ਸੌ ਇੱਕ ਸੌ ਦਸ ਪਰਸੈਂਟ ਹੋਣੀ ਚਾਹੀਦੀ ਜੀ। ਇਹ ਤਾਂ ਬਿੱਲ ਉਹਨਾਂ ਦਾ ਉਦੋਂ ਪਾਸ ਹੋਣਾ ਚਾਹੀਦਾ ਜਿਸਲੇ ਰਿਪੇਅਰ ਹੋ ਜਾਵੇ ਇਹਦੀ। ਆਪਾਂ ਤਾਂ ਇਹ ਕਹਾਂਗੇ ਜੀ ਆਪਣੇ ਹਿਸਾਬ ਉਮਰ ਦੇ ਹਿਸਾਬ ਦੇ ਤਜਰਬੇ ਨਾਲ ਜੀ।
ਠੀਕ ਹੈ ਜੀ। ਸੋ ਇਹ ਜਿਹੜੀ ਰੋਡ ਬਣੀ ਹੋਈ ਹੈ, ਨਵੀਂ ਰੋਡ ਬਣੀ ਹੈ, ਰੇਲਵੇ ਸਟੇਸ਼ਨ ਨੂੰ ਜਾਂਦੀ ਹੈ ਤੇ ਇਹਦੇ ਨਾਲ ਹੀ ਇੱਕ ਫੁੱਟਪਾਥ ਨਵਾਂ ਬਣਾਇਆ ਜਾ ਰਿਹਾ। ਕੀ ਲੋਕ ਇਸ ਖਰਾਬ ਰੋਡ ਤੋਂ ਬਾਅਦ ਫੁੱਟਪਾਥ ਤੋਂ ਆਪਣੇ ਵਹੀਕਲ ਲੈ ਕੇ ਨਿਕਲਣਗੇ? ਇੱਥੋਂ ਮੋਟਰਸਾਈਕਲ, ਐਕਟਿਵਾ ਇੱਥੋਂ ਫੁੱਟਪਾਥ ਤੋਂ ਲੈ ਕੇ ਨਿਕਲਣਗੇ? ਸੋ ਇਸ ਪਾਸੇ ਵੀ ਇੱਕ ਧਿਆਨ ਦੇਣ ਦੀ ਲੋੜ ਆ, ਇਹਨੂੰ ਸਹੀ ਤਰ੍ਹਾਂ ਮੁਰੰਮਤ ਕਰਕੇ ਲੋਕਾਂ ਦੀ ਖਾਸ ਸੁਵਿਧਾ ਦੇਣੀ ਚਾਹੀਦੀ ਆ ਤਾਂ ਜੋ ਲੋਕ ਸਹੀ ਸਲਾਮਤ ਆਪਣੇ ਟਿਕਾਣਿਆਂ 'ਤੇ ਰੇਲਵੇ ਸਟੇਸ਼ਨ ਤੱਕ ਪਹੁੰਚ ਸਕਣ ਤੇ ਇਹਨਾਂ ਨੂੰ ਕੋਈ ਮੁਸ਼ਕਲਾਂ ਵਿੱਚ ਰਸਤੇ ਵਿੱਚ ਨਾ ਆਉਣ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ Navneet Singh Cheema, G B C update.